ਪ੍ਰਭੂ ਦੀ ਹਜ਼ੂਰੀ ਵਿੱਚ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਅਸੀਂ ਨਸ਼ੇ ਤੋਂ ਛੁਟਕਾਰੇ ਦੇ ਲਈ ਪ੍ਰਾਰਥਨਾ ਕਰੀਏ। Hallelujah, hallelujah, hallelujah. ਪਿਤਾ ਪਰਮੇਸ਼ਵਰ, ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਅੱਜ ਤੇਰੇ ਅੱਗੇ ਸ਼ਰਮ ਦੇ ਨਾਲ ਨਹੀਂ, ਪਰ ਉਮੀਦ ਦੇ ਨਾਲ ਖੜੇ ਹਾਂ। ਹਾਲੇਲੂਇਆ। ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਇਸ ਸਾਹ ਦੇ ਲਈ, ਇਸ ਮੌਕੇ ਦੇ ਲਈ, ਕਿਉਂਕਿ ਜੋ ਅੱਜ ਵੀ ਸਾਹ ਹੈ, ਹਾਲੇਲੂਇਆ, ਤਾਂ ਅੱਜ ਵੀ ਛੁਟਕਾਰੇ ਦੀ ਆਸ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਵਿਰਲਾਪ ਉਸ ਦਾ ਤਿੰਨ ਅਧਿਆਇ ਉਸ ਦਾ ਅਠਾਈ ਵਚਨ, ਯਹੋਵਾ ਦੀ ਦਇਆ ਹਰ ਸਵੇਰੇ ਨਵੀਂ ਹੁੰਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅੱਜ ਨਵਾਂ ਦਿਨ ਹੈ, ਅੱਜ ਨਵੀਂ ਸ਼ੁਰੂਆਤ ਹੈ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਮੰਨਦੇ ਹਾਂ ਕਿ ਤੂੰ ਇਸ ਘੜੀ ਵਿੱਚ ਸਾਡੇ ਬਿਲਕੁਲ ਨੇੜੇ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਚੌਂਤੀ ਅਧਿਆਇ ਉਸ ਦਾ ਅਠਾਰਾਂ ਵਚਨ, ਯਹੋਵਾ ਟੁੱਟੇ ਦਿਲਾਂ ਦੇ ਨੇੜੇ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਜੋ ਅੰਦਰੋਂ ਹਾਰ ਚੁੱਕੇ ਹਨ, ਜੋ ਆਪਣੇ ਆਪ ਤੋਂ ਨਫ਼ਰਤ ਕਰਨ ਲੱਗ ਪਏ ਹਨ, ਤੂੰ ਉਹਨਾਂ ਨੂੰ ਤਿਰਸਕਾਰ ਨਹੀਂ ਕਰਦਾ। ਹਾਲੇਲੂਇਆ। ਸੱਚਮੁੱਚ ਤੇਰੀ ਹਾਜ਼ਰੀ ਨਸ਼ੇ ਤੋਂ ਵੱਧ ਤਾਕਤਵਰ ਹੈ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਉਸ ਸੱਚ ਨੂੰ ਫੜਦੇ ਹਾਂ ਜੋ ਸਾਨੂੰ ਆਜ਼ਾਦੀ ਦੀ ਯਕੀਨ ਦਿਵਾਉਂਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਦੋ ਕਰੰਥੀਆਂ ਉਸ ਦਾ ਤਿੰਨ ਅਧਿਆਇ ਉਸ ਦਾ ਸਤਾਰਾਂ ਵਚਨ, ਜਿੱਥੇ ਪ੍ਰਭੂ ਦਾ ਆਤਮਾ ਹੈ ਉੱਥੇ ਆਜ਼ਾਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਨਸ਼ਾ ਸਾਡੀ ਪਛਾਣ ਨਹੀਂ, ਨਸ਼ਾ ਸਾਡਾ ਅੰਤ ਨਹੀਂ। ਅਸੀਂ ਘੋਸ਼ਣਾ ਕਰਦੇ ਹਾਂ, ਆਜ਼ਾਦੀ ਸੰਭਵ ਹੈ, ਛੁਟਕਾਰਾ ਅਸਲੀ ਹੈ, ਕਿਉਂਕਿ ਪ੍ਰਭੂ ਜਿਉਂਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਯੂਹੰਨਾ ਅੱਠ ਅਧਿਆਇ ਉਸ ਦਾ ਛੱਤੀ ਵਚਨ, ਜੇ ਪੁੱਤਰ ਤੁਹਾਨੂੰ ਆਜ਼ਾਦ ਕਰੇ ਤਾਂ ਤੁਸੀਂ ਸੱਚਮੁੱਚ ਆਜ਼ਾਦ ਹੋਵੋਗੇ। ਹਾਲੇਲੂਇਆ। ਮੇਰੇ ਖੁਦਾ ਬਾਪ, ਇਹ ਆਜ਼ਾਦੀ ਦਵਾਈ ਨਾਲ ਨਹੀਂ, ਇਹ ਆਜ਼ਾਦੀ ਦਰ ਨਾਲ ਨਹੀਂ, ਇਹ ਆਜ਼ਾਦੀ ਯੀਸ਼ੂ ਦੇ ਨਾਮ ਨਾਲ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਹਰ ਉਹ ਜ਼ੰਜੀਰ ਜੋ ਸਾਨੂੰ ਜਕੜੀ ਹੋਈ ਸੀ, ਹਾਲੇਲੂਇਆ, ਅੱਜ ਤੇਰੇ ਨਾਮ ਵਿੱਚ ਛੱਡਦੇ ਹਾਂ। ਹਾਲੇਲੂਇਆ। ਅਸੀਂ ਪ੍ਰਾਰਥਨਾ ਕਰਦੇ ਹਾਂ, ਇਰਾਦੇ ਨੂੰ ਮਜ਼ਬੂਤ ਕਰ, ਦਿਲ ਨੂੰ ਨਵਾਂ ਕਰ, ਮਨ ਨੂੰ ਸ਼ੁੱਧ ਕਰ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਤੇਰੇ ਕਰੂਸ ਦੇ ਵੱਲ ਤੱਕਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਕੁਲੂਸੀਆ ਇੱਕ ਅਧਿਆਇ ਉਸ ਦਾ ਤੇਰਾਂ ਵਚਨ, ਉਸ ਨੇ ਸਾਨੂੰ ਹਨੇਰੇ ਦੀ ਤਾਕਤ ਤੋਂ ਛੁਡਾਇਆ। ਹਾਲੇਲੂਇਆ। ਸੱਚਮੁੱਚ ਕਰੂਸ ਤੇ ਹਰ ਨਸ਼ੇ ਦੀ ਜੜ, ਹਰ ਆਦਤ ਦੀ ਜੰਜੀਰ ਤੋੜੀ ਗਈ ਸੀ। ਹਾਲੇਲੂਇਆ। ਅਸੀਂ ਆਪਣੇ ਪਾਪਾਂ ਨੂੰ ਮੰਨਦੇ ਹਾਂ। ਹਾਲੇਲੂਇਆ। ਹਰ ਕਮਜ਼ੋਰੀ, ਹਰ ਡਿੱਗਣ, ਹਰ ਹਾਰ, ਮੇਰੇ ਜ਼ਿੰਦਾ ਪ੍ਰਭੂ ਜੀ, ਸਾਨੂੰ ਮਾਫ ਕਰ ਅਸੀਂ ਅਤੇ ਸਾਨੂੰ ਨਵੀਂ ਤਾਕਤ ਦੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਇੱਕ ਕਰੰਥੀਆਂ ਉਸ ਦਾ ਦਸ ਅਧਿਆਇ ਉਸ ਦਾ ਤੇਰਾਂ ਵਚਨ, ਪਰਮੇਸ਼ਰ ਤੁਹਾਨੂੰ ਪਰਖ ਤੋਂ ਵੱਧ ਨਹੀਂ ਆਉਣ ਦੇਵੇਗਾ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਘੋਸ਼ਣਾ ਕਰਦੇ ਹਾਂ, ਲਾਲਚ ਦੀ ਤਾਕਤ ਘਟ ਰਹੀ ਹੈ, ਇਰਾਦੇ ਦੀ ਤਾਕਤ ਵੱਧ ਰਹੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਜਿੱਥੇ ਖਾਲੀਪਨ ਸੀ ਉੱਥੇ ਹੁਣ ਤੇਰੀ ਹਾਜ਼ਰੀ ਭਰ ਰਹੀ ਹੈ। ਹਾਲੇਲੂਇਆ। ਅਸੀਂ ਕਹਿੰਦੇ ਆ ਪੁਰਾਣੀ ਆਦਤ ਮੁੱਕ ਰਹੀ ਹੈ, ਨਵਾਂ ਮਨ ਬਣ ਰਿਹਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰ ਉਸਦਾ ਇੱਕ ਸੌ ਸੰਤਾਲੀ ਦੇ ਉਸ ਦਾ ਤਿੰਨ ਵਚਨ, ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ। ਹਾਲੇਲੂਇਆ। ਮੇਰੇ ਖੁਦਾ ਬਾਪ, ਨਸ਼ੇ ਨਾਲ ਜੋ ਸਰੀਰ ਥੱਕ ਗਿਆ, ਹਾਲੇਲੂਇਆ, ਮਨ ਟੁੱਟ ਗਿਆ, ਭਾਵਨਾਵਾਂ ਖਰਾਬ ਹੋ ਗਈਆਂ, ਉੱਥੇ ਤੂੰ ਚੰਗਾਈ ਲਿਆ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਸਿਰਫ ਨਸ਼ੇ ਤੋਂ ਨਹੀਂ ਪਰ ਦਰਦ ਤੋਂ ਵੀ ਛੁਟਕਾਰਾ ਮੰਗਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਇੱਕੀ ਅਧਿਆਇ ਉਸ ਦਾ ਸੱਤ ਵਚਨ, ਯਹੋਵਾ ਤੇਰੀ ਰੱਖਿਆ ਕਰੇਗਾ। ਹਾਲੇਲੂਇਆ। ਮੇਰੇ ਖੁਦਾ ਬਾਪ, ਜਦ ਕਮਜ਼ੋਰ ਪਲ ਆਉਣ, ਜਦ ਇਕੱਲਾਪਨ ਘੇਰੇ, ਤੂੰ ਸਾਡੇ ਨਾਲ ਖੜਾ ਰਹਿਣਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਇਕੱਲੇ ਨਹੀਂ ਲੜ ਰਹੇ। ਹਾਲੇਲੂਇਆ। ਤੂੰ ਸਾਡੇ ਨਾਲ ਲੜ ਰਿਹਾ ਹੈ। ਹਾਲੇਲੂਇਆ। ਏ ਮੇਰੇ ਖੁਦਾ ਬਾਪ, ਅਸੀਂ ਧੰਨਵਾਦ ਕਰਦੇ ਹਾਂ ਇਸ ਆਜ਼ਾਦੀ ਦੇ ਲਈ ਜੋ ਅਸੀਂ ਅਜੇ ਵਿਸ਼ਵਾਸ ਦੇ ਨਾਲ ਫੜੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਘੋਸ਼ਣਾ ਕਰਦੇ ਹਾਂ, ਨਸ਼ਾ ਸਾਡੀ ਜ਼ਿੰਦਗੀ ਦਾ ਅੰਤ ਨਹੀਂ। ਹਾਲੇਲੂਇਆ। ਛੁਟਕਾਰਾ ਸਾਡੀ ਗਵਾਹੀ ਬਣੇਗਾ। ਹਾਲੇਲੂਇਆ। ਸੱਚਮੁੱਚ ਜੰਜੀਰਾਂ ਟੁੱਟ ਰਹੀਆਂ ਹਨ। ਹਾਲੇਲੂਇਆ। ਰਾਹ ਖੁੱਲ ਰਿਹਾ ਹੈ। ਹਾਲੇਲੂਇਆ। ਨਵੀਂ ਜ਼ਿੰਦਗੀ ਸ਼ੁਰੂ ਹੋ ਰਹੀ ਹੈ। Hallelujah, hallelujah, hallelujah. ਯਿਸੂ ਮਸੀਹ ਦੇ ਸ਼ਕਤੀਸ਼ਾਲੀ ਨਾਮ ਦੇ ਵਿੱਚ ਆਮੇਨ, ਆਮੇਨ, ਆਮੇਨ।